اک ਪਰਿਵਾਰ ਬੋਲਿਆਂ ਦਾ ਤੀ। ਹੁਣ ਵੀ ਬੋਲੇ ਤਾਂ ਹੈਗੇ ਆ ਪਿੰਡਾਂ ਦੇ ਵਿੱਚ, ਤੇ ਉਹ ਪਰਿਵਾਰ ਈ ਸਾਰਾ ਬੋਲਿਆਂ ਦਾ ਤੀ। ਇੱਕ ਜ਼ਿਮੀਂਦਾਰ ਤੀ ਤੇ ਉਹਦੇ ਇੱਕ ਕੁੜੀ ਤੀ। ਬੋਲਿਆਂ ਕੋਲੇ ਕੰਮ ਚੰਗਾ ਤਕੜਾ ਤੀ। ਉਹ ਕੁੜੀ ਵੀ ਬੋਲੀ ਤੀ। ਹੁਣ ਬੋਲੀ ਦਾ ਬੋਲਿਆਂ ਦੀ ਰਿਸ਼ਤਾ ਹੋ ਸਕਦਾ, ਦੂਜਾ ਤਾਂ ਰਿਸ਼ਤਾ ਲੈਂਦਾ ਨਹੀਂ। ਜੇ ਗੂੰਗੀ ਕੁੜੀ ਐ, ਗੂੰਗਾ ਈ ਰਿਸ਼ਤਾ ਲਊ। ਸਾਡੇ ਪਿੰਡ ਵਿੱਚ ਹੋਈ ਐ ਇਹ ਗੱਲ। ਮੁੰਡਾ ਗੂੰਗਾ ਤੀ ਤੇ ਕੁੜੀ ਵੀ ਗੂੰਗੀ ਐ। ਹੁਣ ਕੋਲੇ ਬੱਚਾ ਐ, ਵਧੀਆ ਐਸ਼ ਕਰਦੇ ਨੇ। ਉਹਦੇ ਪਿਓ ਨੇ ਨਾਈ ਨੂੰ ਕਿਹਾ, ਕਹਿੰਦਾ, "ਯਾਰ ਪੜਤਾਲ ਕਰ, ਜਿੱਥੇ ਬੋਲਿਆਂ ਦਾ ਟੱਬਰ ਹੋਇਆ ਨਾ, ਉੱਥੇ ਮੈਂ ਕੁੜੀ ਨੂੰ ਵਿਆਹੂੰ, ਮੇਰੀ ਕੁੜੀ ਬੋਲੀ ਐ।" ਕਹਿੰਦਾ, "ਠੀਕ ਆ।" ਚੱਲ ਭਾਈ, ਕਿਉਂ ਇਹ ਫਿਰਦੇ ਤੁਰਦੇ ਹੁੰਦੇ, ਉਹਨੇ ਦੱਸ ਪਾਤੀ ਵੀ ਫਲਾਨੇ ਪਿੰਡ ਐ, ਟੱਬਰ ਤਾਂ ਸਾਰਾ ਈ ਬੋਲਾ ਐ। ਤੇ ਉਹ ਕਹਿੰਦਾ, ਕੁੜੀ ਵੀ ਆਪਣੀ ਬੋਲੀ ਐ, ਉੱਥੇ ਤਾਂ ਲੋਟ ਆ ਜੂ। ਭਾਈ ਰਿਸ਼ਤਾ ਕਰਿਆ ਆ। ਉਦੋਂ ਪਹਿਲਾਂ ਸਾਕ ਕਰ ਦਿੰਦੇ, ਫਿਰ ਵਿਆਹ ਤਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਬਾਅਦ ਵਿਆਹ ਹੁੰਦਾ ਉਹਨਾਂ ਟਾਈਮਾਂ ਦੇ ਵਿੱਚ। ਤੇ ਉਹਨਾਂ ਨੂੰ ਭਾਈ ਕਹਿੰਦਾ, ਘੋੜੀ ਜੋੜੀ ਕੀ ਦੇਣੀ ਆ, ਲਿੱਦ ਚੱਕਣਗੇ, ਬਲਦਾਂ ਦੀ ਜੋੜੀ ਲਿਆਇਆ, ਬਹੁਤ ਵਧੀਆ। ਕਹਿੰਦਾ, ਉਹ ਦੇਵਾਂਗੇ, ਵਾਹ ਤਾਂ ਲਿਆ ਕਰਨਗੇ। ਜੱਟ ਨੇ ਤਾਂ ਦਾਜ 'ਚ ਬਲਦਾਂ ਦੀ ਜੋੜੀ ਦੇਤੀ, ਨਾਲੇ ਪਿੰਡ 'ਚ ਬੱਲੇ ਬੱਲੇ ਹੋ ਗਈ ਵੀ ਫਲਾਨੇ ਨੇ ਯਾਰ ਬਲਦਾਂ ਦੀ ਜੋੜੀ ਦਿੱਤੀ ਐ ਕੁੜਮਾਂ ਨੂੰ। ਤੇ ਭਾਈ ਉਹ ਕੁੜੀ ਜਾਣ ਆਉਣ ਲੱਗ ਗਈ, ਜਾਣ ਆਉਣ ਲੱਗੀ ਤੇ ਬੋਲੇ ਦਾ ਖੇਤ ਉਹਨਾਂ ਦਾ ਰਾਹ ਦੇ ਨਾਲ ਤੀ, ਬੋਲਾ ਹਲ ਜੋੜੀ ਫਿਰਦਾ ਐ। ਤੇ ਐਨੇ ਪੁਲਿਸ ਵਾਲੇ ਰਾਹੇ ਰਾਹ ਤੁਰੇ ਆਉਂਦੇ ਨੇ, ਚਰਸਤਾ ਪੈਂਦਾ ਤੀ ਰਾਤ ਉੱਥੇ। ਪੁਲਿਸ ਵਾਲੇ ਰਾਹ ਭੁੱਲ ਗਏ ਵੀ ਇੱਥੋਂ ਆਪਾਂ ਕਿਹੜੇ ਰਾਹ ਜਾਣਾ ਐ। ਪੈਦਲ ਆਉਂਦੇ ਹੁੰਦੇ ਦੇਖੇ ਆਪਣੇ ਮੈਂ ਅਸੀਂ ਵੀ, ਵੱਡੀਆਂ ਵੱਡੀਆਂ ਮੀਕਰਾਂ ਜਿਹੀਆਂ ਪਾਈਆਂ ਹੁੰਦੀਆਂ ਪੁਲਿਸ ਵਾਲਿਆਂ ਦੇ, ਥਾਣੇਦਾਰ ਘੋੜੀ ਤੇ ਹੁੰਦਾ, ਬਾਹਲੇ ਤਾਂ ਤੁਰ ਕੇ ਆਉਂਦੇ ਆ, ਸਾਈਕਲ ਤਾਂ ਬਾਅਦ 'ਚ ਚੱਲੇ ਨੇ। ਉਹ ਕਹਿੰਦਾ, ਐਂ ਕਰ ਓਏ, ਹਾਲੀ ਨੂੰ ਪੁੱਛ। ਜਦੋਂ ਸਿਪਾਹੀ ਚੜ੍ਹਿਆ ਪੜੀਂ ਤੇ, ਉਹਨੂੰ ਹੱਥ ਮਾਰਿਆ ਤੇ ਉਹ ਕੋਲੇ ਆ ਗਿਆ। ਉਹ ਕਹਿੰਦਾ, ਰਾਹ ਦੱਸ। ਉਹ ਕਹਿੰਦਾ, ਜੀ ਇਹ ਤਾਂ ਮੇਰੇ ਬਲਦ ਮੇਰੇ ਸਹੁਰਿਆਂ ਨੇ ਦਿੱਤੇ ਨੇ, ਮੈਨੂੰ ਨਹੀਂ ਪਤਾ ਵੀ ਇਹ ਚੋਰੀ ਦੇ ਨੇ ਕਿਵੇਂ ਨੇ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਮੇਰੇ ਸਹੁਰਿਆਂ ਨੇ ਦਿੱਤੇ ਨੇ। ਉਹ ਕਹਿੰਦਾ, ਤਾਂ ਬੋਲਾ ਐ। ਉਹ ਕਹਿੰਦਾ, ਕਿਉਂ? ਕਹਿੰਦਾ, ਜੀ ਇਹ ਤਾਂ ਬੋਲਾ ਐ, ਇਹ ਤਾਂ ਹੋਰ ਈ ਸੁਣਾਉਂਦਾ ਐ। ਕਹਿੰਦਾ, ਚੰਗਾ ਚਲੋ। ਬਈ ਬੋਲਾ ਤਾਂ ਹਰਖ, ਗੂੰਗਾ, ਉਹ ਤਾਂ ਬੋਲਾ ਤਾਂ ਹਰਖ ਗਿਆ ਵੀ ਮੈਂ ਤਾਂ ਫੜਾਤਾ ਤੀ ਪੁਲਿਸ ਨੂੰ ਬਲਦ ਚੋਰੀ ਦੇ ਦੇ ਕੇ। ਐਨੇ ਉਹ ਰੋਟੀ ਲਈ ਆਉਂਦੀ ਐ ਬੋਲੀ। ਜਦੋਂ ਰੋਟੀ ਧਰਤੀ, ਹੱਥ ਮਾਰਿਆ, ਖਾਲਾ ਜਾ। ਉਹ ਕਹਿਣ ਲੱਗਿਆ, ਬਲਦ ਚੋਰੀ ਦੇ ਮੈਨੂੰ ਦੇ ਤੇ, ਮੈਂ ਫੜ ਲੈਣਾ ਤੀ, ਪੁਲਿਸ ਨੇ ਦੋ ਮਾਰੀਆਂ ਪੁਰਾਣੀਆਂ ਉਹਦੇ। ਉਹਨੇ ਆਖਿਆ ਕਿਤੇ ਐਂ ਕਹਿੰਦਾ ਵੀ ਕਵੇਲਾ ਕਰਤਾ ਰੋਟੀ ਨੂੰ। ਕਹਿੰਦੀ, ਜੈ ਵੱਢਿਆ, ਮੈਨੂੰ ਕਿਉਂ ਕੁੱਟਦਾ, ਕਵੇਲਾ ਤਾਂ ਤੇਰੀ ਮਾਂ ਨੇ ਕਰਿਆ, ਮੈਂ ਤਾਂ ਕਦੋਂ ਦੀ ਤਿਆਰ ਤੀ ਖੇਤ ਆਉਣ ਨੂੰ।
ਹੁਣ ਬੋਲੀ ਉਹ ਕੁੱਟ ਕੇ ਤੋਰਤੀ ਬਈ ਘਰ ਨੂੰ। ਤੁਰੀ ਆਉਂਦੀ ਐ ਗਾਹਾਂ, ਬੁੜੀ ਦਾਣੇ ਭੁਨਾਈ ਜਾਂਦੇ ਆ ਭੱਠੀਆਂ ਤੇ, ਅੱਗੇ ਭੱਠੀਆਂ ਚੜ੍ਹਦੀਆਂ, ਦਾਣੇ ਭੁਨਾਉਂਦੇ ਸਿਆਣੀਆਂ ਬੁੜੀਆਂ ਵਗ ਜਾਂਦੀਆਂ, ਚਾਹੇ ਕੋਈ ਜਵਾਕ ਵਗ ਜਾਂਦਾ, ਆਪ ਵੀ ਭੱਠੀ ਤੋਂ ਭੁਨਾਏ ਨੇ। ਤੇ ਉਹਨੇ ਤਾਂ ਭਈ ਆ ਕੇ ਬੁੜੀ ਦੇ ਪੈਰਾਂ 'ਚ ਮਾਰਿਆ ਟੋਕਰਾ। ਕਹਿੰਦੀ, ਕਵੇਲਾ ਤੈਂ ਕਰਿਆ, ਕੁੱਟਿਆ ਤੇਰੇ ਪੁੱਤ ਨੇ ਮੈਨੂੰ। ਬੁੜੀ ਨੇ ਆਖਿਆ ਕਿਤੇ ਐਂ ਕਹਿੰਦੀ ਐ ਵੀ ਦਾਣੇ ਕਿਉਂ ਭੁਨਾਉਣੀ ਐ। ਬੁੜੀ ਨੇ ਭਾਈ ਕਰਿਆ ਕੀ, ਜਦੋਂ ਚੱਕਿਆ ਦਾਣਿਆਂ ਦਾ ਬੰਨ੍ਹ ਕੇ ਪੋਟਲੀ ਜੀ, ਬੁੜਾ ਸਣ ਕੱਤੀ ਜਾਂਦਾ ਸੀ, ਕੱਤਦੇ ਹੁੰਦੇ ਬੁੜੇ ਅੱਗੇ, ਮੰਜੇ ਮੁੰਜੇ ਬੁਣਨ ਨੂੰ ਕੱਤ ਲੈਂਦੇ। ਬੁੜੇ ਦਾ ਭਈ ਹਿੱਕ 'ਚ ਮਾਰ ਸੁੱਟਤਾ ਪੈਰਾਂ 'ਚ। ਬੁੜੇ ਨੇ ਆਖਿਆ, ਕਹਿੰਦੀ ਵੀ ਇਹੋ ਜਿਹੇ ਗਏ ਘਰ ਦੀ ਲਿਆਂਦੀ ਐ, ਲੈ ਦਾਣਿਆਂ ਪਿੱਛੇ ਮੇਰੇ ਨਾਲ ਲੜ ਪਈ। ਬੁੜੇ ਨੇ ਆਖਿਆ ਕਿਤੇ ਐਂ ਕਹਿੰਦੀ ਐ ਵੀ ਤੂੰ ਮੋਟਾ ਕੱਤਦਾ। ਉਹਨੇ ਹਿੱਕ 'ਚ ਪਿੰਨਾ ਮਾਰਿਆ। ਕਹਿੰਦਾ, ਕਿਸੇ ਤੋਂ ਹੋਰ ਕਤਾ ਲਈਂ, ਪਤੰਦਰ ਤਾਂ ਹੈ ਜੀ ਕੱਤੂ। ਭਾਈ ਬੁੜੀ ਚੁੱਪ, ਸੁਣੇ ਦੂਜੇ ਦੀ ਦੂਜਾ ਕੋਈ ਨਾ। ਤੇ ਉਹ ਜਦੋਂ ਟੱਬਰ ਈ ਸਾਰਾ ਬੋਲਿਆਂ ਦਾ ਸੀ, ਬੁੜੀ ਨੇ ਚੱਕ ਕੇ ਪਿੰਨਾ ਘਰੇ ਆ ਗਈ, ਨਾਲੇ ਦਾਣੇ ਚੱਕ ਲਈ। ਘਰੇ ਆ ਕੇ ਭਾਈ ਆਪਦੇ ਉਹ ਜਵਾਕਾਂ ਨੂੰ ਦਾਣੇ ਦੂਣੇ ਦੇ ਤੇ। ਹਾਂ ਜੀ, ਇਹ ਬੋਲਿਆਂ ਦਾ ਤੇ ਇੰਨੀ ਕੁ ਵੀਡੀਓ ਸੀ ਅੱਜ ਪਾਈਆਂ ਨੇ, ਮਹੀਨੇ ਬਾਅਦ ਵਾਂਗੂ ਪਈਆਂ ਨੇ। ਅੱਜ 27 ਤਰੀਕ ਹੋ ਗਈ, ਮੈਨੂੰ ਲੱਗਦਾ ਮਹੀਨੇ ਤੋਂ। ਹਾਂ ਜੀ, ਇੱਕ ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਗੱਪੀਆਂ ਦਾ ਪਰਿਵਾਰ ਤੀ, ਹਰੇਕ ਪਿੰਡ 'ਚ ਹੁੰਦਾ, ਹੁਣ ਵੀ ਹੁੰਦੇ ਨੇਗੇ। ਉਹ ਵਾਢੋਂ ਗੱਪ ਵੱਢਦੇ ਸੀ, ਬੰਦੇ ਵੀ ਬੁੜੀਆਂ ਵੀ। ਉਹ ਬੰਦੇ ਚੰਗੇ ਤਕੜੇ ਤੀ, ਜਾਇਦਾਦ ਸੋਹਣੀ ਤੀ ਕੋਲੇ, ਕੱਲਾ ਮੁੰਡਾ ਤੀ, ਚੰਗਾ ਪਰਿਵਾਰ ਸੀ। ਉਦੋਂ ਸੁਭਾਤਾਂ ਹੁੰਦੀਆਂ, ਕੱਚੀਆਂ ਸੁਭਾਤਾਂ ਹੁੰਦੀਆਂ, ਹੁਣ ਤਾਂ ਕੋਠੀਆਂ ਚੱਲ ਪਈਆਂ। ਤੇ ਤਕੜਾ ਬੰਦਾ ਮੂਹਰੇ ਦਰਵਾਜ਼ਾ ਪਾ ਲੈਂਦਾ ਦੂਹਰੀ, ਜਾਂ ਟੈਨ ਲੱਗੀ ਹੁੰਦੀ ਦੂਹਰੇ ਪੱਖੇ ਤੇ, ਉਹਨੂੰ ਬੜਾ ਤਕੜਾ ਜੱਟ ਗਿਣਦੇ ਵੀ ਦਰਵਾਜ਼ਾ ਪਾਇਆ ਭਾਈ, ਮਗਰ ਸੁਭਾਤ ਹੈ। ਦਰਵਾਜ਼ੇ 'ਚ ਆਉਂਦਾ ਮਾਲ ਵੱਧ ਜਾਂਦਾ ਸਾਰਾ, ਤੇ ਬੋਤਾ ਵੱਧ ਜਾਂਦਾ, ਗੱਡਾ ਖੜ੍ਹਾ ਹੁੰਦਾ, ਉਹ ਖੜ੍ਹ ਜਾਂਦਾ, ਸਾਰਾ ਸਮਾਨ ਨੂੰ ਸਾਂਭ ਲੈਂਦਾ ਦਰਵਾਜ਼ਾ। ਵੱਡੀ ਚੀਜ਼ ਸੀ ਉਹਨਾਂ ਟਾਈਮਾਂ 'ਚ। ਇੱਕ ਜ਼ਿਮੀਂਦਾਰ ਤੀ, ਬੜਾ ਸਿਆਣਾ ਤੀ, ਚੰਗਾ ਤਕੜਾ ਤੀ, ਉਹਦੀ ਕੁੜੀ ਤੀ। ਉਹਨੇ ਨਾਈ ਨੂੰ ਕਿਹਾ, ਯਾਰ ਤੂੰ ਫਿਰਦਾ ਤੁਰਦਾ, ਉਦੋਂ ਨਾਈ ਤੇ ਮਰਾਸੀ ਵੀ ਸਾਕ ਲੈ ਜਾਂਦੇ, ਕੋਈ ਦੱਸ। ਉਹ ਕਹਿੰਦਾ, ਫਲਾਣੇ ਪਿੰਡ ਪੂਰਾ ਵਧੀਆ ਲਾਣਾ ਹੈ, ਚੰਗਾ ਤਕੜਾ, ਚੰਗੀ ਜਾਇਦਾਦ ਹੈ। ਉਹ ਜ਼ਿਮੀਂਦਾਰ ਗਿਆ ਉਹਨਾਂ ਦੇ ਕੋਲੇ, ਕਹਿੰਦਾ ਵੀ ਮੈਂ ਰਿਸ਼ਤਾ ਕਰਨਾ ਹੈ। ਉਹ ਭਾਈ ਬੁੜਾ ਕਹਿੰਦਾ, ਕਰ ਦਿਓ। ਜਿਹੜੀਆਂ ਚੀਜ਼ਾਂ ਉਹਨਾਂ ਨੇ ਮੰਗੀਆਂ ਕਾਰਮਲੀਆਂ, ਉਹ ਕਹਿੰਦਾ ਵੀ ਦੇਊਂਗਾ। ਉਦੋਂ ਘੋੜੀ ਜੋੜੀ ਲੈਂਦੇ ਹੁੰਦੇ ਜਿਹੜੇ ਤਕੜੇ ਘਰ ਹੁੰਦੇ, ਜ਼ਿਆਦੇ ਜਾਇਦਾਦ ਵਾਲੇ। ਪਰ ਫਿਰ ਉਹਨਾਂ ਨੂੰ ਕੁੜੀ ਨੂੰ ਹੱਥ ਪਾਉਣਾ ਪੈਂਦਾ ਸਿਉਣੇ ਦਾ, ਜਿਹੜਾ ਘੋੜੀ ਜਾੜੀ ਉਹ ਲੈਂਦਾ ਸੀ।
ਉਹਨੇ ਸਾਕ ਕਰਤਾ ਕੁੜੀ ਦਾ, ਵਿਆਹ ਬਹੁਤ ਸੋਹਣਾ ਹੋ ਗਿਆ। ਉਹਨਾਂ ਨੇ ਹੱਸ ਪਾਤਾ, ਉਹਨੇ ਘੋੜੀ ਜੋੜੀ ਦੇ ਦਿੱਤੀ, ਘੋੜੀ ਚੜ੍ਹਨ ਨੂੰ, ਜੋੜੀ ਪਾਉਣ ਨੂੰ। ਤੇ ਭਾਈ ਪਰ ਟੱਬਰ ਗੱਪੀਆਂ ਦਾ। ਜਦੋਂ ਕੁੜੀ ਵਗ ਗਈ ਤੇ ਮੁੰਡਾ, ਕਿਉਂ ਹੁਣ ਤਾਂ ਅੱਡੋ ਅੱਡੀ ਕੋਠੀਆਂ 'ਚ ਮੁਰਗੀਆਂ ਵਾਂਗੂ ਤਾੜੇ ਪਏ ਆ ਲੋਕ, ਉਦੋਂ ਸਾਰੇ ਚੁੱਲ੍ਹੇ ਕੋਲੇ ਬਹਿ ਕੇ ਚਾਹ ਪੀਂਦੇ ਹੁੰਦੇ, ਪੀਤੀ ਆਪ ਪਰਿਵਾਰ ਸਾਰੇ ਜਾਣੇ ਉੱਥੇ ਬਹਿ ਜਾਂਦੇ, ਪਤੀਲਾ ਧਰਿਆ ਹੁੰਦਾ ਚੰਗਾ ਵੱਡਾ, ਬਾਟੀਆਂ ਨਾਲ ਪੀਂਦੇ ਹੁੰਦੇ ਚਾਹਾਂ। ਆਹ ਹੁਣ ਵਾਲਾ ਕੰਮ ਨਹੀਂ ਸੀ ਕੱਪਾਂ ਦਾ। ਤੇ ਘਰ ਦਾ ਗੁੜ ਹੁੰਦਾ, ਵਧੀਆ ਚਾਹ ਬਣਦੀ। ਤੇ ਜਿਹੜੀ ਵੱਡੀ ਬੁੜੀ ਹੁੰਦੀ, ਉਹ ਚਾਹ ਵਰਤਾਈ ਜਾਂਦੀ। ਤੇ ਜਦੋਂ ਚਾਹ ਪੀਂਦੇ ਨੇ, ਮੁੰਡਾ ਕੁੜੀ ਨੇ ਮਾਂਜਾ ਮਾਰਨ ਲੱਗ ਗਈ ਕੋਲੇ। ਮੁੰਡਾ ਕਹਿੰਦਾ, ਬੇਬੇ, ਕਹਿੰਦਾ, ਆਪਣੇ ਖੇਤ ਸ਼ੇਰ ਆ ਗਿਆ, ਮੈਂ ਦੋ ਮਾਰੀਆਂ ਡਾਂਗਾਂ, ਕਹਿੰਦਾ ਸ਼ੇਰ ਭੱਜ ਗਿਆ। ਉਹ ਕਹਿੰਦੀ, ਕਿਉਂ ਗੱਪ ਵੱਢੀ ਜਾਂਦਾ, ਖੇਤਾਂ 'ਚ ਸ਼ੇਰ ਕਿੱਥੇ ਆਉਂਦੇ ਨੇ ਭਲਾ, ਇਹ ਤਾਂ ਜੰਗਲਾਂ 'ਚ ਹੁੰਦੇ ਨੇ। ਬੁੜੀ ਕਹਿੰਦੀ, ਜੈ ਵੱਢਿਆਂ ਦੀ, ਇਹ ਤਾਂ ਕਿੱਥੋਂ ਰੋਡੀ ਲਾ ਲਈ, ਇਹ ਤਾਂ ਆਪਣੀ ਤਾਂ ਹਾਂ 'ਚ ਹਾਂ ਹੀ ਨਹੀਂ ਕਹਿੰਦੀ। ਮੁੰਡਾ ਕਹਿੰਦਾ, ਇਹ ਤਾਂ ਬੇਬੇ ਐਵੇਂ ਵਿਆਹ ਲਈ ਆਪਾਂ। ਤੇ ਭਾਈ ਮੁੰਡਾ ਤੇ ਕਹਿੰਦੀ, ਕੋਈ ਨਾ ਦੇਖ ਕੀ ਆ, ਇੱਕ ਦੋ ਦਿਨਾਂ ਨੂੰ ਆਪਣੇ ਨਾਲ ਹੀ ਲੱਗ ਜੇ। ਪਰ ਜਦੋਂ ਮੁੰਡਾ ਕਿਹਾ ਕਰੇ, ਬੇਬੇ ਮੈਂ ਐਂ ਕਰਿਆ, ਉਹ ਝੂਠ ਗੱਲ ਤੇ ਕੁੜੀ ਕਹਿ ਦਿਆ ਕਰੇ, ਕਿਵੇਂ ਹੋ ਜੂ? ਉਹ ਮੁੰਡਾ ਕਹਿੰਦਾ, ਮੈਂ ਨਹੀਂ ਰੱਖਦਾ ਇਹਨੂੰ। ਬੁੜੀ ਕਹਿੰਦੀ, ਗੱਲ ਪੱਕੀ ਆ। ਆ ਡਿੱਗ ਪਤਾ ਡਿੱਗਿਆ ਤਾਂ ਨਹੀਂ? ਹਾਂ, ਠੀਕ ਆ। ਤੇ ਬੋਤੇ ਤੇ ਬਹਾ ਲਈ, ਉਦੋਂ ਬੋਤਾ ਤੇ ਘੋੜੀ ਹੁੰਦੀ, ਤੁਰ ਕੇ ਜਾਂਦੇ, ਕੋਈ ਕੱਚੇ ਰਾਹ ਹੁੰਦੇ ਆ, ਸੜਕਾਂ ਤਾਂ ਹੁੰਦੀਆਂ ਹੀ ਨਾ। ਬੋਤੇ ਤੇ ਬਹਾ ਲਈ ਜਾ ਕੇ ਫਿਰਨੀ ਤੇ ਬਾਰ ਕੋਲੇ ਬੋਤਾ ਬਹਾ ਲਿਆ, ਕਹਿੰਦਾ, ਉਤਰ ਜਾ। ਉਹ ਕਹਿੰਦੀ, ਘਰੇ ਤਾਂ ਆ ਜਾ, ਦੁੱਧ ਦੱਧ ਪੀ ਆਈਂ। ਕਹਿੰਦਾ, ਵਗ ਜਾ, ਵਗ ਜਾ, ਤੇਰਾ ਮਸਾਂ ਜੂੜ ਵੱਢਿਆ, ਘਰੇ ਆ ਜਾ। ਉੱਥੇ ਬੋਤਾ ਮੋੜ ਲਿਆ। ਜਦੋਂ ਕੁੜੀ ਘਰੇ ਆਈ, ਮਾਂ ਨੇ ਦੇਖਿਆ ਵੀ ਕੁੜੀ ਇਕੱਲੀ ਆ ਗਈ। ਉਦੋਂ ਇਕੱਲੀ ਕੁੜੀ ਕਤਰੀ ਨਾ ਆਉਂਦੀ। ਤੇ ਕਹਿੰਦੀ, ਕੁੜੀਏ, ਰੁੱਸ ਕੇ ਤਾਂ ਨਹੀਂ ਕਿਤੇ ਆਈ, ਇਕੱਲੀ ਆਈ ਆਂ? ਕਹਿੰਦੀ, ਬੇਬੇ, ਰੁੱਸ ਕੇ ਨਹੀਂ ਆਈ। ਕਹਿੰਦੀ, ਹੋਰ? ਕਹਿੰਦੀ, ਆਇਆ ਤੀ ਤੇਰਾ ਜਮਾਈ ਨਾਲ। ਕਹਿੰਦੀ, ਫਿਰ ਘਰੇ ਤਾਂ ਲਿਆਉਂਦੀ। ਕਹਿੰਦੀ, ਆਇਆ ਨਹੀਂ, ਮੈਂ ਤਾਂ ਫਿਰਨੀ ਤੇ ਲਾਹ ਕੇ ਵਗ ਗਿਆ। ਬੁੜੀ ਕਹਿੰਦੀ, ਲੜੇ ਲੋੜੇ ਤਾਂ ਨਹੀਂ? ਕਹਿੰਦੀ, ਨਾ ਬੇਬੇ, ਲੜੇ ਲੋੜੇ ਕੁਛ ਨਹੀਂ। ਭਾਈ ਜਦੋਂ ਆਥਣੇ ਪਿਓ ਆਇਆ, ਪਿਓ ਨੇ ਬਲਦ ਬੰਨ੍ਹ ਤੇ ਖੋਣੀ ਤੇ ਹਲ ਵਾਹ ਕੇ ਆਇਆ ਸੀਗਾ ਤੇ ਨਾੜ ਪੁਰਾਣੀ ਕਿੱਲੇ ਤੇ ਟੰਗ ਤੀ। ਜਦੋਂ ਕੁੜੀ ਬੈਠੀ ਦੇਖੀ, ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਇਹ ਹੁੰਦਾ, ਮਾਂ ਪਿਓ ਦਾ ਕਿਹਾ ਵੀ ਰੁੱਸ ਕੇ ਨਾ ਸਾਡੇ ਆਈਂ, ਚਾਹੇ ਖੂਹ ਛਾਲ ਮਾਰੀਂ। ਹੁਣ ਤਾਂ ਅਗਲਾ ਕਹਿੰਦਾ, ਆ ਜੀਂ ਕੁੜੀਏ, ਫੋਨ ਕਰੀਂ, ਇਹਦੇ ਧੁੱਕੀ ਕੱਢ ਦਿਆਂਗੇ, ਕੁੱਟ ਕੇ ਪ੍ਰਾਹੁਣੇ ਦੀ ਸਿੱਧਾ ਕਰ ਦਿਆਂਗੇ। ਉਦੋਂ ਨਹੀਂ ਤੀ ਇਹ ਗੱਲ ਕਰਦੇ, ਉਦੋਂ ਕਹਿੰਦੇ, ਨਾ ਤੂੰ ਰੁੱਸ ਕੇ ਨਾ ਆਈਂ, ਸੁਨੇਹਾ ਦੇ ਦੀਂ, ਅਸੀਂ ਆ ਜਾਵਾਂਗੇ, ਨਹੀਂ ਖੂਹ ਛਾਲ ਮਾਰੀਂ, ਸਾਡੇ ਘਰੇ ਰੁੱਸ ਕੇ ਨਾ ਆਈਂ। ਬੁੜਾ ਨੇ ਦੇਖਿਆ ਵੀ ਕੁੜੀ ਰੁੱਸ ਕੇ ਆਈ ਹੈ। ਭਾਈ ਬੁੜੀ ਤਾਂ ਕੁੜੀ ਨੂੰ ਜਦੋਂ ਸਿਰ ਪਲੋਸਣ ਲੱਗਾ, ਕੁੜੀ ਤਾਂ ਗਲ ਨੂੰ ਚਿੰਬੜ ਕੇ ਲੱਗ ਗਈ ਰੋਣ। ਉਹ ਕਹਿੰਦਾ, ਕੀ ਗੱਲ ਹੋ ਗਈ, ਦੱਸ?
ਕਹਿੰਦੀ, ਬਾਪੂ ਮੈਨੂੰ ਖੂਹ ਸੁੱਟ ਦਿੰਦਾ ਏਦੂੰ ਤਾਂ। ਕਹਿੰਦਾ, ਕੀ ਗੱਲ, ਜੱਟ ਦਾ ਚੰਗਾ ਤਕੜਾ ਕੰਮ ਆ, ਹੋਰ ਕੀ 25-30 ਕਿੱਲੇ ਜ਼ਮੀਨ ਐ, ਦਰਵਾਜ਼ਾ ਪਾਇਆ, ਕੋਲੇ ਗੱਡਾ, ਖੂਹ ਲੱਗਿਆ ਖੇਤ ਦੇ ਵਿੱਚ, ਘਾਟਾ ਕਾਹਦਾ? ਕਹਿੰਦੀ, ਡੱਕਾ ਨਹੀਂ ਘਟਦਾ ਕਾਸੇ ਦਾ ਵੀ ਨਹੀਂ। ਕੀ ਕਹਿੰਦਾ, ਫਿਰ ਤੈਨੂੰ ਕੱਪੜਾ ਲੀੜਾ ਨਹੀਂ ਮਿਲਦਾ? ਕਹਿੰਦੀ, ਕੱਪੜੇ ਲੀੜੇ ਦਾ ਕੋਈ ਘਾਟਾ ਨਹੀਂ। ਤੇ ਫਿਰ ਹੋਰ ਆ, ਤੇ ਸਿਉਣਾ ਤਾਂ ਨਹੀਂ ਤੇਥੋਂ ਲਿਆ? ਨਾ, ਕਹਿੰਦੀ, ਮੈਥੋਂ ਸਿਉਣਾ ਨਹੀਂ ਲਿਆ। ਹੋਰ ਬੁੜੀ ਲੜਦੀ ਐ ਕਿ ਬੁੜਾ ਲੜਦਾ ਕਿ ਮੁੰਡਾ ਲੜਦਾ ਐ? ਕਹਿੰਦੀ, ਕੋਈ ਨਹੀਂ ਲੜਦਾ। ਉਹ ਕਹਿੰਦਾ, ਫਿਰ ਬਿਮਾਰੀ ਕੀ ਐ, ਫਿਰ ਤੂੰ ਕਿਉਂ ਆ ਗਈ? ਕਹਿੰਦੀ, ਬਾਪੂ ਗੱਪੀ ਨੇ, ਸਾਰਾ ਟੱਬਰ ਗੱਪ ਵੱਢਦਾ, ਮੈਥੋਂ ਹਾਂ ਨਹੀਂ ਕਿਹਾ ਜਾਂਦਾ, ਝੂਠਾ ਮੈਂ ਕਿਵੇਂ ਹਾਂ ਕਹਾਂ? ਕਹਿੰਦਾ, ਕੁੜੀਏ ਕੁੜੀਏ, ਉਸ ਘਰ 'ਚ ਵਸਣਾ, ਉਹਨਾਂ ਵਰਗੀ ਬਣ ਜਾ, ਮਗਰੀ ਹਾਂ ਕਹਿ ਦਿਆ ਕਰ। ਕਹਿੰਦੀ, ਝੂਠੀ ਗੱਲ ਨੂੰ ਬਾਪੂ ਕਿਵੇਂ ਹਾਂ ਕਹਾਂ? ਕਹਿੰਦਾ, ਤੈਨੂੰ ਝੂਠੀ ਸੱਚੀ ਦਾ ਕੀ ਐ, ਤੂੰ ਤਾਂ ਮਗਰੀ ਕਹਿ ਦਿਆ ਕਰ ਹਾਂ। ਕਹਿੰਦੀ, ਚੰਗਾ। ਭਾਈ ਬੁੜਾ ਕਹਿੰਦਾ, ਮੈਂ ਤਾਂ ਜੋਤਾ ਲਾਉਣਾ ਹੈ। ਉਦੋਂ ਕਿ ਜੋੜ ਹੁੰਦਾ। ਕਹਿੰਦਾ, ਚੱਲ ਤੈਨੂੰ ਛੱਡ ਕੇ ਆਵਾਂ। ਬੋਤੇ ਤੇ ਬਹਾ ਲਈ ਭਾਈ ਜਾ ਕੇ, ਬਾੜ 'ਚ ਬੋਤਾ ਬਹਾ ਲਿਆ। ਬੁੜੀ ਕਹਿੰਦੀ, ਜੈ ਵੱਡਿਆਂ ਦੀ, ਫੇਰ ਆ ਗਈ। ਜਦੋਂ ਮੁੰਡਾ ਖੇਤੋਂ ਆ ਗਿਆ, ਕਹਿੰਦਾ, ਬੇਬੇ ਫੇਰ ਆ ਗਈ ਇਹ ਤਾਂ। ਕਹਿੰਦੀ, ਤੇਰਾ ਸਹੁਰਾ ਛੱਡ ਕੇ ਗਿਆ ਭਾਈ। ਬੁੜੇ ਨੂੰ ਬੁੜੀ ਨੇ ਦੁੱਧ ਲਾਤਾ, ਬੁੜੇ ਕੋਲੇ ਬਹਿ ਗਿਆ। ਬੁੜਾ ਕਹਿੰਦਾ, ਚੌਧਰੀ ਇਹਨੂੰ ਕੁਛ ਸਮਝਾ ਲੈ। ਕਹਿੰਦਾ, ਸਮਝਾ ਕੇ ਲਿਆਇਆ ਹੁਣ। ਦੁੱਧ ਪੀ ਕੇ ਬਈ ਬੁੜਾ ਕਹਿੰਦਾ, ਲੈ ਮੈਂ ਤਾਂ ਜੋਤਾ ਲਾਉਣਾ ਭਾਈ, ਜਾ ਕੇ ਹਲ ਜੋੜਨਾ ਹੈ ਤੇ ਮੈਂ ਜਾਨਾ। ਚੱਲ ਜੀ, ਜਦੋਂ ਆਥਣੇ ਰਾਤ ਨੂੰ ਪੈ ਗਏ, ਮੁੰਡਾ ਕਹਿੰਦਾ, ਚੱਲ ਦੇਖਦੇ ਆਂ ਦੋ ਕੁ ਦਿਨ, ਜੇ ਤਾਂ ਆਪਣੇ ਮੰਗਰੀ ਗੱਲ ਕਰੀ ਠੀਕ ਆ, ਨਹੀਂ ਛੱਡ ਆਵਾਂਗੇ ਦੁਬਾਰੇ, ਫੇਰ ਨਹੀਂ ਇਹਨੂੰ ਘਰੇ ਵੜਨ ਦਿੰਦੇ। ਬੁੜੀ ਕਹਿੰਦੀ, ਨਾ, ਫੇਰ ਤਾਂ ਆਪਾਂ ਬਾੜ ਲਾਂਗੇ ਵੀ ਸਾਡੇ ਘਰੇ ਨਾ ਆਈਂ। ਵਗ ਗਿਆ ਤੇ ਜਦੋਂ ਆਥਣੇ ਆਇਆ ਤੇ ਤੜਕੇ ਪੀਣ ਲੱਗੇ ਚਾਹ, ਚੁੱਲ੍ਹੇ ਕੋਲੇ ਬੈਠੇ। ਮੁੰਡਾ ਕਹਿੰਦਾ, ਬੇਬੇ। ਕਹਿੰਦੀ, ਹਾਂ ਪੁੱਤ। ਕਹਿੰਦੀ, ਰਾਤ ਕਹਿੰਦਾ ਸੁਪਨੇ 'ਚ ਮੈਂ ਪਹਾੜ ਚੱਕ ਲਿਆ। ਕੁੜੀ ਭੱਜ ਕੇ ਆ ਕੇ ਕਹਿੰਦੀ, ਛਿੱਟੇ ਮੇਰੇ ਵੀ ਵੱਜੇ ਤੀ ਜੋ ਤੈਂ ਪਹਾੜ ਚੱਕਿਆ। ਬੁੜਾ ਕਹਿੰਦਾ, ਗੁਰਨਾਮ ਕੁਰੇ, ਹੁਣ ਘਰ ਵਸੂਗਾ ਆਪਣਾ, ਵੀ ਹੁਣ ਹਾਂ 'ਚ ਹਾਂ ਹੋਊਗੀ। ਤੇ ਵੀ ਪਹਿਲਾਂ ਤਾਂ ਹਾਂ 'ਚ ਨਾ ਹੀ ਸੀ, ਹੁਣ ਘਰ ਵਸੂਗਾ। ਬੁੜੀ ਖੁਸ਼ ਹੋ ਗਈ, ਮੁੰਡਾ ਖੁਸ਼ ਹੋ ਗਿਆ ਵੀ ਹੁਣ ਆਪਣੇ ਮੰਗਰੀ ਇਹਨੇ ਹਾਂ ਕਹਿਤੀ। ਕਿਸੇ ਵੀ ਗੱਲ ਹੈ, ਇਹ ਘਰ 'ਚ ਕਿਸੇ ਦੀ ਹਾਂ 'ਚ ਹਾਂ ਜਿਹੜੇ ਪਰਿਵਾਰ ਦੀ, ਅੱਜ ਉਹ ਪਰਿਵਾਰ ਬਿਲਕੁਲ ਚੰਗਾ ਹੈ। ਕਿਉਂ? ਇੱਕੋ ਹੀ ਰਾਏ ਹੈ, ਇੱਕੇ ਰਾਏ ਤੇ ਚੱਲਣਾ ਹੈ। ਜਿਹੜੀ ਹਾਂ 'ਚ ਹਾਂ ਨਹੀਂ, ਉਹ ਨਹੀਂ ਚੱਲਦਾ। ਹਾਂ ਜੀ।